ਵੇਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਦ। ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਣ ਮਾਂ ਪਿਤਾ ਦਾ ਕਰਾਂ ਧੰਨਵਾਦ। ਤੀਸਰਾ ਨੰਬਰ ਜਿਹੜਾ ਵਿੱਦਿਆ ਪੜ੍ਹਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ ਉਸਤਾਦ। ਬਾਬੂ ਜੀ ਖਲਾਰ ਦੋ ਫਲਾਵਰ ਦੀਵਾਨ ਵਿੱਚ, ਚੁਗ ਲੈਣ ਕਵੀ ਪ੍ਰਚਾਰਕ sant ਸਾਧ।
ਦਸ ਅਵਤਾਰਾਂ ਦੀ ਕਰਾਂ ਸਿਫਤ ਲਗਾ ਕਰ ਰੀਝ, ਵਿਦਿਆ ਹੋ ਗਏ ਜਗਤ ਚੋਂ ਬੀਜ ਧਰਮ ਦਾ ਬੀਜ।
ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਣਾ ਹੀ ਤਰਦੇ ਐ।
ਉਹ ਆਦ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਮਿਸਣੇ, ਲੱਗ ਜੇ ਸੁਰਗ ਘੜੀ ਵਿੱਚ ਦਿਸਣੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਉਹ ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਣਾ ਹੀ ਤਰਦੇ ਐ।
ਉਹ ਆਦ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਮਿਸਣੇ, ਲੱਗ ਜੇ ਸੁਰਗ ਘੜੀ ਵਿੱਚ ਦਿਸਣੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਮੁਖ ਚੋਂ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜਨ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ।
ਹੋ ਪੈ ਗਿਆ ਕਾਲ ਖੁਸ਼ਕ ਪਈ ਧਰਨੀ, ਲੋਕੀ ਆਕਰ ਲੱਗ ਗਏ ਚਰਨੀ। ਵਰਖਾ ਤੁਰਤ ਸਮਾਨੋ ਵਰਨੀ, ਲੱਗ ਗਈ ਮੌਜ ਫੁਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਤੀਜੇ ਅਮਰਦਾਸ ਦੇ ਚੇਰੇ, ਕਰਤੇ ਚਾਨਣ ਚੱਕਤੇ ਨੇਰੇ।
ਪਿਛਲੀ ਰੀਤ ਹਟਾ ਤੇ ਫੇਰੇ ਲੱਗ ਪਏ ਪੜਨ ਅਨੰਦਾਂ ਨੂੰ, ਧਰਮੀ ਬੁਰਜ ਉਸਾਰੇ ਢਾਹ ਕੇ ਜ਼ੁਲਮੀ ਕੰਧਾਂ ਨੂੰ।
ਹੋ ਜਿਹੜੀ ਗੋਇੰਦਵਾਲ ਵਿੱਚ ਬੌਲੀ, ਹੱਥੀ ਤੀਜੇ ਗੁਰ ਨੇ ਡੋਲੀ, ਬੈਠ ਬਣਾਤੀ ਹੌਲੀ ਹੌਲੀ ਮਿਹਰ ਸੀ ਸਰਕਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਚੌਥੇ ਰਾਮਦਾਸ ਗੁਰ ਜਿਹੜੇ ਉਤਰੇ ਛੱਪੜ ਸੁਢਾਸਰ ਨੇੜੇ, ਤੇ ਕਮਤਾਲ ਪਟਣ ਦੇ ਛੇੜੇ ਤੀਰਥ ਅਮਰਤ ਸਰਦਾ ਹੈ, ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ।
ਹੋ ਜਿਹੜੇ ਨਹਾਉਣ ਤਾਲ ਵਿੱਚ ਵੜਦੇ ਸਾਰੇ ਪਾਪ ਸਰੀਰੋਂ ਝੜਦੇ, ਸਤਿਗੁਰ ਕੱਢ ਲਏ ਨਰਕੋਂ ਸੜਦੇ ਬੀਣੀ ਪਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ ਟੁਕਣਾ ਚੰਦੂ ਦੇ ਕਲ ਜੰਜਮੇ, ਪੁੱਤ ਦੀ ਵੰਨੀ ਛੱਡਤੀ ਰੰਜਮੇ ਤੇ ਦਿਨ ਆ ਗਏ ਭੀੜ ਕੇ, ਉੱਪਰ ਬਿਠਾ ਲਏ ਸਤਿਗੁਰ ਤਤੀਆਂ ਤਵੀਆਂ ਬੀੜ ਕੇ।
ਹੋ ਅੱਗ ਦੇ ਭਾਂਬੜ ਮਚਨ ਉਦਾਲੇ, ਰੇਤੇ ਗਰਮ ਸੀਸ ਵਿੱਚ ਡਾਲੇ, ਪੈ ਗਏ ਸ਼ੋਲ ਬਦਨ ਤੇ ਛਾਲੇ, ਰੋਵੇ ਖਲਕ ਬਾਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਛੇਵੇਂ ਨਾ ਹਰ ਗੋਬਿੰਦ ਉਹਦਾ ਭਾਰੀ ਸ਼ਸਤਰ ਧਾਰੀ ਉਹਦਾ, ਖੰਡਾ ਪੈਂਦੇ ਖਾਂਦੇ ਰੋਦਾ ਵਜਿਆ ਬਦਲੇ ਨਕਸ਼ੇ ਸੀ। ਮਾਤ ਸੁਲੱਖਣੀ ਨੂੰ ਵੀ ਜਿੰਨਾ ਸਤਪੁੱਤ ਬਖਸ਼ੇ ਸੀ।
ਹੋ ਝੰਡੇ ਆਣ ਧਰਮ ਦੇ ਗੜ ਤੇ ਫੜ ਕੇ ਜੂਲ ਜ਼ੁਲਮ ਦੇ ਵੱਢ ਤੇ, ਕੈਦੀ ਗਵਾਲੀਆਰ ਚੋਂ ਕੱਢ ਤੇ ਆ ਗਈ ਡੇਟ ਕਰਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਸਤਵੇਂ ਹਰ ਰਾਏ ਜੀ ਭੋਲੇ ਧਰਮੀ ਮੂਰਤ ਭਗਮੇ ਚੋਲੇ, ਉਤਰੇ ਫੂਲ ਮਰਾਜਾ ਕੋਲੇ ਕਿਧਰੋਂ ਆਗੇ ਚੜਕੇ ਐ, ਢਾਂਡੇ ਚਾਰਨ ਭੁੱਖੇ ਢਿੱਡ ਵਜਾਉਂਦੇ ਲੜਕੇ ਐ।
ਹੋ ਮਿਹਰਬਾਨੀ ਕਰੀ ਹਜੂਰੈ, ਬਖਸ਼ੇ ਰਾਜ ਕਰੇ ਭਰਪੂਰੈ, ਨਾਭਾ ਪਟਿਆਲਾ ਸੰਗਰੂਰੇ ਰਿਆਸਤ ਸਿੰਘ ਸਰਦਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਅਠਵੇਂ ਸਤਿਗੁਰ ਹਰੀ ਕ੍ਰਿਸ਼ਨ 16 ਕਲਾ ਸੰਪੂਰਨ ਦਿਸਣਾ, ਬੱਗੇ ਛਾਲੇ ਭਰ ਭਰ ਫਿਸਣ, ਮਾਤਾ ਨਿਕਲੀ ਮੋਟੀ ਸੀ। ਜਲਦੀ ਸੁਰਗ ਸਿਧਾਰੇ, ਉਮਰ ਲੱਖਾਂ ਲਈ ਛੋਟੀ ਸੀ।
ਹੋ ਗੁੰਗੇ ਮਹਿਰੇ ਦਾ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ, ਕਰਕੇ ਅਰਥ ਸੁਨਾਤੀ ਗੀਤਾ, ਖਿਲ ਗਈ ਅਕਲ ਗਵਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਪਰਦੇ ਨੌਵੇਂ ਗੁਰ ਨੇ ਫੋਲੇ, ਸਿੱਖ ਨੂੰ ਪੁੱਛਣਾ ਚਾਹੁੰਦੇ ਗੋਲੇ। ਮੁਖ ਚੋਂ ਤੇਗ ਬਹਾਦਰ ਬੋਲੇ, ਇਧਰੋਂ ਆਉਂਦੇ ਗੋਰੇ ਐ। ਦਿੱਲੀ ਤੱਕ ਨਾ ਅਪੜੇ, ਇੰਗਲਿਸ਼ ਤਾਨੋਂ ਤੋਰੇ ਐ।
ਹੋ ਮਾਲਾ ਨੌਵੇਂ ਗੁਰ ਜੀ ਜਪਦੇ, ਪਾਪੀ ਲੀਕ ਜੁਰਮ ਦੀ ਟੱਪਦੇ, ਖੰਡਾ ਮਾਰ ਸੀਸ ਨੂੰ ਕੱਟਦੇ, ਤਿੱਖੀ ਧਾਰ ਕਟਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਬਾਬੂ ਦਸਵੇਂ ਗੁਰ ਜੀ ਮੌਜੀ, ਜਾਂਦੇ ਸ਼ਹਿਨਸ਼ਾਹਾਂ ਨਾਲ ਖੌਜੀ। ਸਾਰੀ ਕੌਮ ਬਣਾਤੀ ਫੌਜੀ, ਚਿੱਟਿਆਂ ਬਾਜਾਂ ਵਾਲੇ ਨੇ। ਵੱਡੇ ਸ਼ਹੀਦੀ ਪਾ ਗਏ ਕੌਰ ਬਹਾਦਰ ਨਾਲੇ ਨੇ।
ਹੋ ਜਗ ਤੇ ਸਹੀ ਮੁਸੀਬਤ ਕੇਹੀ, ਛਾਤੀ ਨਾਲ ਸ਼ਸਤਰਾਂ ਫੇਹੀ, ਕੰਧਾਂ ਵਿੱਚ ਚਨਾਤੀ ਦੇਹੀ, ਛੋਟੇ ਰਾਜਕੁਮਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਇੱਕ ਬੂਟੇ ਗੁਲਾਬ।